ਹੈਲੋ। ਫੋਨ ਹੀ ਕੱਟਤਾ ਯਾਰ ਬਾਈ।
ਕੱਟ ਵੀ ਦਿੱਤਾ ਕਿ?
ਉਹ ਬੰਦੇ ਮਾਫ ਕਰਨ ਵਾਲੇ ਆ ਨਹੀਂ ਯਾਰ।
ਬੋਲੇ ਨਹੀਂ।
ਮੈਨੂੰ ਯਾਰ ਕਿਤੇ ਭੱਜਣਾ ਪਊਗਾ ਬਾਈ, ਮੈਂ ਭੱਜਦਾ ਯਾਰ ਕਿਸੇ ਪਾਸੇ ਯਾਰ, ਮੈਂ ਜਾਨਾ ਬਾਈ, ਮੈਂ ਜੁੱਲੀ ਬਿਸਤਰਾ ਚੱਕ।
ਹੈਲੋ ਉਸਤਾਦ, ਬੰਦਾ ਫਰਾਰ ਹੋ ਰਿਹਾ ਗਾ, ਉਹਨੂੰ ਛੇਤੀ ਛੇਤੀ ਨੱਥ ਪਾ ਲਓ। ਹਾਂ ਹਾਂ, ਬਾਅਦ ਚ ਤੁਹਾਡੇ ਹੱਥ ਨਹੀਂ ਆਉਣਾ ਉਹ।
ਚੱਲ ਹੁਣ ਛੇਤੀ ਛੇਤੀ ਨਿਬੇੜ ਆਈਏ ਕੰਮ ਨਾ। ਹਾਂ, ਕੋਈ ਹੈ ਤਾਂ ਹੈ ਨਹੀਂ। ਚੱਲ ਚੱਲ, ਛੇਤੀ ਆ ਜਾ।
ਮਰ ਗਿਆ ਉਹ ਹੁਣ ਤਾਂ ਤੂੰ ਵੀ।
ਹਾਂ।
ਚੱਲ ਚੱਕ ਇਹਨੂੰ ਡਿੱਗੀ ਚ।
ਛੇਤੀ ਛੇਤੀ ਚੱਲ।
ਚੱਕ ਮਿੰਟ ਮਾਰ।
ਬੋਰੀ ਚ ਨਾ ਪਾ ਲਈਏ?
ਨਾ ਨਾ, ਡਿੱਗੀ।
ਆਈਂ ਲੈ ਚੱਲੀਏ, ਭਾਰੀ ਬਾਹਲਾ ਹੋਇਆ ਪਿਆ ਤਾਂ ਲਾਸ਼ ਫੁੱਲ ਗਈ। ਛੇਤੀ ਆਇਆ, ਛੇਤੀ। ਭੈਣ ਤੇਰਾ ਡਿੱਗੀ ਥੱਲੀ ਤਾਂ ਥੱਲੀ ਕੁਛ ਨਹੀਂ ਹਾਏ ਵੀ ਨਾ ਹੋਵੇ ਕੋਈ। ਛੇਤੀ ਛੇਤੀ ਹਟੇ ਨਾ ਪਾਨਾ।
ਨਹਿਰ ਚ ਕੀ ਦੇਖਣਾ ਇਹਨੂੰ।
ਛੇਤੀ ਛੇਤੀ। ਠੀਕ ਸਿੱਟ ਜਾਂਦੇ ਆ।
ਸਿੱਟ ਦਿੰਦੇ ਇਹਨੂੰ।
ਦੂਰ ਤੱਕ ਹੀ ਸਿੱਟਣੇ। ਚੱਲ ਯਾਰ, ਛੇਤੀ ਸਿੱਟ ਯਾਰ।
ਇਹਦਾ ਇੱਥੇ ਸਿੱਟ ਦਿੰਦੇ ਆ।
ਕੋਈ ਹੈ ਤਾਂ ਨਹੀਂ?
ਚੱਕ ਮਿੰਟ।
ਇੱਥੇ ਸਿੱਟ। ਚੱਲ ਯਾਰ, ਛੇਤੀ ਛੇਤੀ ਡਿੱਗੀ ਲਾ ਡਿੱਗੀ। ਉਹ ਭੈਣ ਦਾ ਡਿੱਗੀ ਤਾਂ ਲਾ ਲਾ।
ਓ ਟੀਟੂ, 1 ਤੋਂ 10 ਤੱਕ ਦੀ ਗਿਣਤੀ ਸੁਣਾ ਇਧਰ ਆ।
1, 2, 3, 4, 6, 7, 8, 9, 10।
ਉਰੇ ਆ, ਉਰੇ।
ਹਾਂਜੀ।
ਪੰਜ ਕਿੱਧਰ ਗਿਆ?
ਤੜਕੇ ਨਾ ਹੀ ਮੇਰਾ ਡੈਡੀ ਖਬਰਾਂ ਸੁਣੀ ਜਾਂਦਾ ਸੀਗਾ ਜੀ, ਉਹ ਚ ਕਹਿੰਦੇ ਨਾ ਜੀ ਸੜਕਾਂ 'ਚ ਪੰਜ ਦੀ ਮੌਤ ਹੋ ਗਈ।
ਚੱਲ ਪੜ੍ਹ ਮੁੜ ਕੇ, ਚੱਲ।
ਸਰ ਜੀ, ਤੁਸੀਂ ਐਂ ਦੱਸਿਆ ਨਹੀਂ, ਤਰੀ ਵਾਲਾ ਬਣਾ ਕੇ ਜੀ ਸੁੱਕਾ ਜੀ?
ਉਹ ਤੈਨੂੰ ਏ। ਚੱਲ ਪੜ੍ਹ, ਪੜ੍ਹ, ਪੜ੍ਹ।
ਮਾਸਟਰ ਜੀ, ਘਰੇ ਹੋ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਜੀ, ਠੀਕ ਹੋ?
ਹਾਂਜੀ, ਠੀਕ ਹੈ। ਹੋਰ ਠੀਕ ਠਾਕ?
ਹਾਂਜੀ, ਹਾਂਜੀ, ਵਧੀਆ ਜੀ।
ਇੱਧਰ ਬੈਠ।
ਕੀ ਗੱਲ ਹੈ ਜੀ, ਮੁਰਗੇ ਬਣਾਈ ਬੈਠੇ ਹੋ?
ਉਹ ਬਸ ਐਂ ਆ, ਬਣਾਉਣਾ ਪੈਂਦਾ ਬਈ। ਆ ਕਿਵੇਂ ਆਉਣਾ ਹੋਇਆ ਬਿੱਲੂ?
ਮੈਂ ਜੀ ਤੁਹਾਡੇ ਕੋਲ ਨਾ ਆਪਦੇ ਛੋਟੇ ਭਰਾ ਬਾਰੇ ਟਿਊਸ਼ਨ ਪੁੱਛਣ ਆਇਆ ਸੀਗਾ।
ਹਾਂਜੀ।
ਉਹਨੂੰ ਲਾਉਣਾ ਟਿਊਸ਼ਨ ਤੇ।
ਹਾਂਜੀ, ਹਾਂਜੀ।
ਤੇ ਤੁਹਾਡੇ ਕੋਲ ਕਦੋਂ ਭੇਜੀਏ ਫਿਰ ਉਹਨੂੰ?
ਭੇਜਣ ਤਾਂ ਸ਼ਾਮ ਨੂੰ ਭੇਜ ਦਿਓ, ਜਦੋਂ ਮਰਜ਼ੀ ਭੇਜ ਦਿਓ, ਜਦੋਂ ਆਪਾਂ ਤਾਂ ਸੇਵਾ ਕਰਨੀ ਹੁੰਦੀ ਆ।
ਅੱਛਾ ਜੀ।
5 ਤੋਂ 7 ਵਜੇ ਤੱਕ ਕਲਾਸ ਹੁੰਦੀ ਆ ਬੱਚਿਆਂ ਦੀ, ਤੇ ਆਪਾਂ ਸ਼ੁਰੂ ਤੋਂ ਸੇਵਾ ਕਰਦੇ ਆ ਰਹੇ ਹਾਂ ਬਸ। ਫ੍ਰੀ ਸੇਵਾ ਆਪਣੀ, ਜਦੋਂ ਮਰਜ਼ੀ ਭੇਜ ਦਿਓ ਬੱਚੇ ਨੂੰ।
ਠੀਕ ਹੈ ਜੀ। ਸਰ, ਮੈਂ ਵੀ ਹੁਣ ਬੀਏ ਮੰਨ ਲਓ ਕਰੀ ਹੋਈ ਆ।
ਹਾਂਜੀ।
ਠੀਕ ਹੈ, ਤੇ ਵੀ ਮੈਂ ਹੁਣ ਅੱਗੇ ਕਿਹੜੀ ਲਾਈਨ 'ਚ ਜਾਵਾਂ ਜੀ, ਤੁਹਾਨੂੰ ਲੱਗਦਾ ਵੀ ਹੈ ਨਾ?
ਇਹ ਤਾਂ ਆਪਦੇ ਦਿਲ ਨੂੰ ਪੁੱਛੋ, ਜਿੱਥੇ ਤੁਹਾਡਾ ਮਨ ਮੰਨਦਾ ਹੋ।
ਅੱਛਾ ਜੀ। ਠੀਕ ਹੈ ਜੀ।
ਜਿਵੇਂ ਤੁਹਾਡਾ ਮਨ ਕਰੇ, ਆਪਣੇ ਦਿਲ ਦੀ ਸੁਣੋ, ਆਪਦੇ ਦਿਲ ਦੀ ਆਵਾਜ਼ ਦੇ ਸੁਣ ਕੇ ਫਿਰ ਅੱਗੇ ਕਦਮ ਆਪਦਾ ਚੱਕੋ।
ਠੀਕ ਹੈ ਜੀ। ਜਦੋਂ ਤੁਸੀਂ ਮਾਸਟਰ ਲੱਗੇ ਸਰ, ਕਿਵੇਂ ਬਣੇ ਸੀਗੇ ਜੀ?
ਬਿੱਲੂ, ਸਾਡੇ ਵੇਲੇ ਦਾ ਸਮਾਂ ਇਸ ਤਰ੍ਹਾਂ ਸੀ ਵੀ ਮੇਰਾ ਤਾਂ ਪੜ੍ਹਾਈ ਵੱਲ ਧਿਆਨ ਹੁੰਦਾ ਸੀ ਜ਼ਿਆਦਾ, ਤੇ ਮੈਨੂੰ ਬੱਚਿਆਂ ਨੂੰ ਪੜ੍ਹਾਉਣ ਦਾ ਪਹਿਲੇ ਦਿਨੋਂ ਹੀ ਸ਼ੌਂਕ ਸੀਗਾ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਇੱਕ ਦਿਨ ਪੰਜਾਬੀ ਦਾ ਮਾਸਟਰ ਸਾਡੇ ਨਹੀਂ ਆਇਆ ਸੀਗਾ 6ਵੀਂ ਕਲਾਸ ਦਾ, ਤੇ ਮੈਂ ਪਲੱਸ 2 ਦੇ ਵਿੱਚ 1990 ਵਿੱਚ ਆਪਣੇ ਪਿੰਡ ਵਾਲੇ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀ।
ਅੱਛਾ।
ਤੇ ਹੈਡ ਮਾਸਟਰ ਸਾਹਿਬ ਨੇ ਮੈਨੂੰ ਕਹਿੰਦੇ ਆ ਕੇ ਕਹਿੰਦੇ ਵੀ ਇਹਨਾਂ ਬੱਚਿਆਂ ਦੀ ਕਲਾਸ ਲੈ ਲੇਗਾ? ਮੈਂ ਕਿਹਾ ਜੀ ਮਾਸਟਰ ਜੀ, ਲੈ ਲਾਂਗੇ ਕਲਾਸ। ਮੈਂ ਉਹਨਾਂ ਨੂੰ ਇਹੋ ਜਿਹਾ ਧੁਨੀ ਬੋਧ, ਪੰਜਾਬੀ ਬੋਧ, ਇਹੋ ਜਿਹਾ ਵਧੀਆ ਸ਼ਬਦ ਪੜ੍ਹਾਏ। ਉਹ ਤੋਂ ਬਾਅਦ ਉਹ ਬੱਚੇ ਕਹਿਣ ਲੱਗ ਗਏ ਵੀ ਸਾਡਾ ਤਾਂ ਮਾਸਟਰ ਹੀ ਇਸੇ ਨੂੰ ਲਾਓ ਜੀ। ਮੇਰੀ ਜਦੋਂ ਚਾਰ ਕੁ ਬੱਚਿਆਂ ਦੇ ਵਿੱਚ ਚਰਚਾ ਹੋਣ ਲੱਗ ਗਈ ਤੇ ਹੈਡ ਮਾਸਟਰ ਸਾਹਿਬ ਕਹਿੰਦੇ ਵੀ ਚਲੋ ਤੈਨੂੰ ਅਸੀਂ ਕੱਚਿਆਂ ਦੇ ਵਿੱਚ ਪਹਿਲਾਂ ਰੱਖ ਲੈਂਦੇ ਆਂ ਤੇ ਉਦੋਂ ਬਾਅਦ ਫਿਰ ਦੇਖਾਂਗੇ। ਮੈਨੂੰ ਪਹਿਲਾਂ ਤਾਂ ਬਿੱਲੂ ਉਹਨਾਂ ਨੇ ਕੱਚਿਆਂ 'ਚ ਰੱਖ ਲਿਆ, ਤੇ ਬਾਕੀ ਮੇਰੀ ਕਿਸਮਤ ਨੇ ਦਿੱਤਾ ਸਾਥ, ਤੇ ਮੈਂ ਇਸੇ ਤਰ੍ਹਾਂ ਹੀ ਕਰਦੇ ਕਰਾਉਂਦੇ ਪੱਕਾ ਹੋ ਗਿਆ, ਤੇ ਬਸ ਅੱਜ ਤੱਕ ਆਪਾਂ ਆ ਬੱਚਿਆਂ ਦੀ ਸੇਵਾ ਕਰਦੇ ਆ ਰਹੇ ਹਾਂ ਤੇ ਉਹ ਮਹਾਰਾਜ ਦਾ ਸ਼ੁਕਰ ਕਰਦੇ ਆ ਰਹੇ।
ਫਿਰ ਛੋਟੇ ਭਰਾ ਨੂੰ ਅੱਜ ਤੋਂ ਭੇਜਾਂ ਜਾਂ ਕੱਲ੍ਹ ਤੋਂ ਭੇਜਾਂ ਜੀ?
ਭੇਜ ਦਿਓ, ਅੱਜ ਤੋਂ ਭੇਜ ਦਿਓ, ਕੋਈ ਗੱਲ ਨਹੀਂ।
ਠੀਕ ਹੈ ਜੀ। ਟਾਈਮ ਕੀ ਹੈ ਜੀ ਆਪਣਾ? 5 ਤੋਂ?
5 ਤੋਂ 7 ਬਿੱਲੂ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਮਿਲਦੇ ਜੀ। ਠੀਕ। ਮਾਸਟਰ ਦਾ ਠੀਕ ਹੈ ਯਾਰ, ਸਹੀ ਹੈ, ਬਸ ਇਹਦੇ ਕੋਲ ਹੀ ਭੇਜ ਦਾਂਗੇ ਯਾਰ ਛੋਟੇ ਭਰਾ ਨੂੰ। ਠੀਕ ਹੈ, ਸਹੀ ਆ। ਹਾਂ ਮੋਨੂ, ਘਰੇ ਸੀ? ਚੱਲ ਮੈਂ ਮਾਸਟਰ ਨੂੰ ਤਾਂ ਪੁੱਛਿਆ ਆ ਟਿਊਸ਼ਨ ਦਾ, ਤੇ ਤੂੰ ਵਗ ਜੀ ਉਹਦੇ ਕੋਲ। ਹਾਂ ਸੱਚ, ਰੁਕੋ, ਇੱਕ ਮੈਂ ਕੰਮ ਭੁੱਲਿਆ ਆ, ਉਹ ਵੀ ਕਰੀ ਆਵਾਂ ਯਾਰ। ਹਾਂ ਹਾਂ, ਰੁਕ, ਫੇਰ ਕਰਦਾ। ਰੋ, ਫੋਨ ਕੱਟ, ਫੋਨ ਕੱਟ, ਇੱਕ ਮਿੰਟ, ਫੋਨ ਕੱਟ। ਆ ਕਿਹੜਾ ਪਿਆ ਯਾਰ? ਇਹ ਤੇ ਗੋਲੀ ਲੱਗੀ ਲੱਗਦੀ ਯਾਰ, ਖੂਨ ਨਿਕਲੀ ਜਾਂਦਾ ਯਾਰ, ਸਾਹ ਦਾ ਚੱਲੀ ਜਾਂਦਾ ਯਾਰ। ਮਾਸਟਰ ਨੂੰ ਦੱਸਣਾ ਪਊਗਾ।
ਬੱਚੋ, ਆ ਨਾਮ ਪੰਜ ਪ੍ਰਕਾਰ ਦੇ ਹੁੰਦੇ ਆ।
ਮਾਸਟਰ ਆਏ ਮਾੜੇ, ਬੰਦਾ ਡਿੱਗਿਆ ਵਾ ਤੇ।
ਕੀ ਗੱਲ ਹੋ? ਬੱਚੋ, ਤੁਸੀਂ ਬੈਠੋ ਪੜੋ, ਮੈਂ ਹੁਣੇ ਆਇਆ ਬਸ।
ਆਈ ਆਏ ਭੱਜ ਪਰਾਂ ਇੱਧਰ ਆ ਪਿਆ ਯਾਰ।
ਜਾ ਇਹਨਾਂ ਦੇ ਘਰੋਂ ਮੋਟਰਸਾਈਕਲ ਚੱਕ ਕੇ ਲਿਆ ਕੇ ਜਾ। ਚੱਲ ਮੋਟਰਸਾਈਕਲ ਲੈ ਕੇ ਜਾ, ਮੋਟਰਸਾਈਕਲ ਲੈ ਕੇ।
ਲਿਆਉਣਾ। ਇਹ ਤੇ ਪਾ ਲਓ ਜੀ, ਇਹ ਤੇ ਪਾ ਲਓ ਇੱਧਰ।
ਉਹ ਠੀਕ ਹੈ, ਸਾਹ ਵਗਦੇ ਆ, ਵਗਦੇ ਆ ਸਾਹ, ਵਗਦੇ ਆ ਸਾਹ, ਹਾਂ ਹਾਂ ਹਾਂ।
ਚੱਲੀ ਜਾਂਦਾ, ਸਾਹ ਚੱਲੀ ਜਾਂਦਾ। ਚੱਕੋ। ਬੈਠੋ ਜੀ, ਬੈਠੋ ਬੈਠੋ, ਤੇ ਮਗਰ ਬੈਠੋ, ਮੈਂ ਤੋਰਦਾ, ਫੜ ਕੇ ਰੱਖੋ ਇਹਨੂੰ, ਡਿੱਗਣਾ ਪਵੇ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਦੇਖੋ ਇਹਨੂੰ। ਦੇਖੋ, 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 ਗੋਲੀ ਲੱਗ ਗਈ।
ਹਾਂਜੀ ਹਾਂਜੀ ਵੀਰ ਜੀ, ਕੀ ਪਾ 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 ਇੱਥੇ ਪਾ ਲਓ।
ਸਿੱਧਾ ਸਿੱਧਾ ਕਰ ਦੇ, ਸਿੱਧਾ।
ਤੁਸੀਂ ਬਾਹਰ ਜਾਓ ਪਹਿਲਾਂ ਇੱਕ ਮਿੰਟ ਜੀ।
ਦੇਖੋ ਜੀ, ਦੇਖੋ, ਉਹਨੂੰ ਗੋਲੀ ਲੱਗ ਗਈ।
ਦੇਖਦੇ ਨੇ, ਇੱਕ ਮਿੰਟ ਬਾਹਰ ਵਗ ਜਾਓ ਤੁਸੀਂ। ਗੋਲੀ ਲੱਗੀ ਹੋਈ ਹੈ। ਆਇਓ, ਆਪਦਾ ਮਰੀਜ਼ ਦੇਖ ਲਓ ਜੀ।
ਕੀ ਹੋ ਗਿਆ ਸੀਗਾ ਜੀ ਇਹਨੂੰ?
ਇਹਦੇ ਗੋਲੀ ਲੱਗੀ ਸੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਗੋਲੀ ਪਾਸੇ ਦੀ ਖਹਿ ਕੇ ਵਗ ਗਈ ਤੇ 10 ਮਿੰਟਾਂ ਨੂੰ ਉਹਨੂੰ ਹੋਸ਼ ਆਈ ਹੋਈ।
ਠੀਕ ਹੈ ਜੀ ਹੁਣ ਤਾਂ? ਠੀਕ ਆ?
ਹਾਂਜੀ, ਉਹ ਬਿਲਕੁਲ ਸਹੀ ਆ ਆਪਣਾ, ਕੋਈ ਖਤਰੇ ਵਾਲੀ ਕੋਈ ਗੱਲ ਨਹੀਂ ਗੀ। ਆਪਾਂ ਪੱਟੀ ਕਰਤੀ ਤੇ ਜ਼ਖਮ ਨਾਲ ਟੀਕਾ ਲਾਤਾ ਜੀ।
ਠੀਕ ਹੈ ਜੀ।
ਹਾਂਜੀ, ਮਿਲ ਲਓ ਤੁਸੀਂ।
ਬੇਹੋਸ਼ ਆ ਨਾ ਜੀ ਤੇ ਹੋਸ਼ ਤਾਂ?
ਹਾਂਜੀ, ਨਹੀਂ ਨਹੀਂ, ਹੋਸ਼ ਆਈ ਹੋਈ।
ਉਹ ਠੀਕ ਆ? ਸਹੀ ਆ? ਉਹ ਪਿਆਰਾ ਪਿਆਰਾ ਹੈ, ਪਿਆਰਾ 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 ਹੈ, ਪਿਆਰਾ ਪਿਆਰਾ ਪਿਆਰਾ।
ਪੈਰੋਂ ਪੈਰੋਂ ਦਰਦ ਹੋਏ ਕਦਾ, ਰੈਸਟ ਕਰ ਲਓ 10 ਮਿੰਟ, ਸਹੀ ਹੋ ਜੂ।
ਖਹਿ ਕੇ ਟੱਪੇ, ਗੋਲੀ ਵਿੱਚ ਤਾਂ ਨਹੀਂ ਸੀਗੀ?
ਨਾ ਨਾ, ਵਿੱਚ ਹੈ ਨਹੀਂ, ਪਾਸੇ ਦੀ ਪ੍ਰਮਾਤਮਾ ਦੀ ਕਿਰਪਾ, ਪਾਸੇ ਦੀ ਖਹਿ ਕੇ ਵਾਗੀ। ਹਾਂਜੀ, ਠੀਕ ਹੈ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਉਹ ਕੀ ਹਾਲ ਆ ਸ਼ੇਰਾ?
ਹੋਰ ਤਾਇਆ ਤਕੜਾ?
ਵਧੀਆ ਵਧੀਆ, ਠੀਕ ਠਾਕ ਆ।
ਠੀਕ ਹੈ ਬਸ ਤਾਇਆ ਯਾਰ।
ਆਹ ਤਾਰਾ ਸੁੱਖੇ ਨਾਲ ਨਹੀਂ ਬੋਲੀ ਜਾਂਦਾ।
ਹੋਰ ਫਿਰ ਸੱਟ ਫੇਟ ਕਿੰਨੀ ਕਾ?
ਸੱਟ ਫੇਟ ਯਾਰ, ਗੋਲੀ ਲੱਗੀ ਆ ਮੇਰੇ।
ਅੱਛਾ।
ਤੇ ਉਹ ਤਾਂ ਰੱਬ ਨੇ ਫਰਿਸ਼ਤੇ ਭੇਜੇ ਸੀਗੇ। ਇੱਕ ਸੀਗਾ ਮਾਸਟਰ ਤੇ ਇੱਕ ਸੀਗਾ ਮੁੰਡਾ ਸੋਨੂ ਦਰਜੀਆਂ ਦਾ, ਉਹਨੇ ਬਚਾ ਲਿਆ ਮੈਨੂੰ, ਨਹੀਂ ਤਾਂ ਰਗੜੇ ਗਏ ਸੀਗੇ।
ਅੱਛਾ। ਠੀਕ ਆ। ਸ਼ੇਰਾ, ਤੂੰ ਇੱਕ ਵਾਰੀ ਮੈਨੂੰ ਉਹਨਾਂ ਦਾ ਨਾਂ ਦੱਸ, ਕਿੰਨਾ ਨੇ ਗੋਲੀ ਮਾਰੀ ਆ ਤੇਰੇ?
ਉਹ ਨਹੀਂ ਤਾਇਆ, ਉਹ ਬੰਦੇ ਖਤਰਨਾਕ ਆ, ਤੇਰਾ ਨੁਕਸਾਨ ਕਰ ਦੇਣਗੇ ਉਹ।
ਤੂੰ ਮੈਨੂੰ ਇੱਕ ਵਾਰੀ ਨਾਂ ਦੱਸ ਦੇ ਤੇ ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ।
ਤਾਇਆ, ਉਹ ਬੰਦੇ ਦੇਖਦੇ ਨਹੀਂ ਮਾਰਨ ਲੱਗਿਆ, ਨਾ ਉਹ ਵਾਰਨਿੰਗ ਦਿੰਦੇ ਆ। ਤੂੰ ਰਹਿਣ ਦੇ, ਕੋਈ ਗੱਲ ਨਹੀਂ, ਗੱਲ ਠੰਡੀ ਪੈ ਜਾਊਗੀ, ਛੱਡ ਖੜਾ ਤੂੰ।
ਚੱਲ ਸ਼ੇਰਾ, ਜੇ ਤੂੰ ਨਹੀਂ ਦੱਸਣਾ ਨਾ, ਪਤਾ ਤਾਂ ਮੈਂ ਆਪ ਹੀ ਕਰ ਲੈਣਾ, ਪਰ ਮੇਰੀ ਇੱਕ ਗੱਲ ਯਾਦ ਰੱਖੀ, ਮੈਂ ਪਤਾ ਕਰ ਲਿਆ ਨਾ, ਛੱਡਣਾ ਮੈਂ ਵੀ ਨਹੀਂ ਉਹਨਾਂ ਨੂੰ।
ਉਹ ਨਾ ਤਾਇਆ, ਨੁਕਸਾਨ ਹੋ ਜੂ ਤੇਰਾ। ਤਾਇਆ, ਉਹ ਤਾਇਆ, ਗੱਲ ਸੁਣ ਮੇਰੀ, ਉਹ ਤਾਇਆ।
ਹੈਲੋ ਹੈਲੋ ਉਸਤਾਦ, ਗੱਲ ਸੁਣੀ ਛੇ ਛੇ ਦੀ। ਮੈਨੂੰ ਹੁਣੇ ਮਾੜੀ ਖਬਰ ਪਤਾ ਲੱਗੀ ਆ ਇੱਕ। ਮੈਨੂੰ ਨਾ ਮੈਂ 8 ਵਜੇ ਬੁੜੇ ਤੋਂ ਨਾ ਉੱਥੇ ਗੱਲ ਸੁਣੀ ਸੀਗੀ, ਗੱਲਾਂ ਕਰੀ ਜਾਂਦੇ ਸੀਗੇ ਉਹ ਬੈਠੇ। ਹਾਂ, ਉਹ ਮਰਿਆ ਨਹੀਂ, ਉਹ ਜਿਉਂਦਾ ਉਹ ਅਜੇ। ਉਹਨਾਂ ਸੁੱਖਾ ਨਹੀਂ ਸੀ ਜਿਹੜਾ ਸੁੱਖਾ, ਖਬਰ ਵੀ ਸੁਣੀ ਆ, ਮੈਂ ਦੇਖਿਆ ਵੀ ਉਹਨਾਂ ਨੂੰ ਗੱਲਾਂ ਕਰਦਿਆਂ ਨੂੰ। ਆਹ ਸੋਨੂ ਸੋਨੂ ਨਾਮ ਦਾ ਮੁੰਡਾ ਹੈਗਾ, ਉਹਨੇ ਬਚਾਇਆ ਹੈਗਾ ਇਹਨੂੰ।
ਇਸ ਵੀਡੀਓ ਦਾ ਅਗਲਾ ਪਾਰਟ ਜਲਦੀ ਇਸ YouTube channel ਤੇ ਆਵੇਗਾ। ਧੰਨਵਾਦ ਜੀ।